ਹਾਂਜੀ ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਅਤੇ ਹਰਿਆਣੇ ਦੀਆਂ ਮੰਡੀਆਂ ਵਿੱਚ ਸਤਾਈ ਸਤੰਬਰ ਨੂੰ ਪੰਦਰਾਂ ਸੌ ਨੌ ਜੀਰੀ ਦਾ ਕੀ ਰੇਟ ਰਿਹਾ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੰਜਾਬ ਦੀਆਂ ਮੰਡੀਆਂ ਦੀ। ਕੋਟਕਪੂਰਾ ਦੇ ਵਿੱਚ ਪੰਦਰਾਂ ਸੌ ਨੌ ਜੀਰੀ ਦਾ ਰੇਟ ਇਕੱਤੀ ਸੌ ਸੱਤਰ ਰੁਪਏ, ਬੁਢਲਾਡਾ ਮੰਡੀ ਦੇ ਵਿੱਚ ਬੱਤੀ ਸੌ ਚਾਲੀ ਰੁਪਏ ਅਤੇ ਅਠਾਰਾਂ ਸੌ ਸੰਤਾਲੀ ਦਾ ਰੇਟ ਉਨੱਤੀ ਸੌ ਤੀਹ ਰੁਪਏ, ਮਾਨਸਾ ਮੰਡੀ ਦੇ ਵਿੱਚ ਇਕੱਤੀ ਸੌ ਨੱਬੇ ਰੁਪਏ, ਰਾਜਪੁਰਾ ਮੰਡੀ ਦੇ ਵਿੱਚ ਇਕੱਤੀ ਸੌ ਨੱਬੇ ਰੁਪਏ, ਅੰਮ੍ਰਿਤਸਰ ਮੰਡੀ ਦੇ ਵਿੱਚ ਤਿੰਨ ਹਜ਼ਾਰ ਸੱਠ ਰੁਪਏ, ਜੰਡਿਆਲਾ ਗੁਰੂ ਮੰਡੀ ਦੇ ਵਿੱਚ ਇਕੱਤੀ ਸੌ ਰੁਪਇਆ, ਫਾਜ਼ਿਲਕਾ ਮੰਡੀ ਦੇ ਵਿੱਚ ਬੱਤੀ ਸੌ ਪੰਜ ਰੁਪਏ, ਸਮਾਣਾ ਮੰਡੀ ਦੇ ਵਿੱਚ ਬੱਤੀ ਸੌ ਸੱਤਰ ਰੁਪਏ ਅਤੇ ਅਠਾਰਾਂ ਸੌ ਸੰਤਾਲੀ ਦਾ ਰੇਟ ਇਕੱਤੀ ਸੌ ਪਚਾਸੀ ਰੁਪਏ, ਪਾਤੜਾਂ ਮੰਡੀ ਦੇ ਵਿੱਚ ਬੱਤੀ ਸੌ ਸੱਠ ਰੁਪਏ ਅਤੇ ਅਠਾਰਾਂ ਸੌ ਸੰਤਾਲੀ ਦਾ ਰੇਟ ਬੱਤੀ ਸੌ ਅੱਸੀ ਰੁਪਏ, ਸੰਗਰੂਰ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਬੱਤੀ ਸੌ ਵੀਹ ਰੁਪਏ ਅਤੇ ਅਠਾਰਾਂ ਸੌ ਸੰਤਾਲੀ ਦਾ ਰੇਟ ਇਕੱਤੀ ਸੌ ਰੁਪਇਆ, ਖਨੌਰੀ ਮੰਡੀ ਦੇ ਵਿੱਚ ਇਕੱਤੀ ਸੌ ਪਚਾਨਵੇਂ ਰੁਪਏ ਅਤੇ ਤੇ ਸੁਪਰ ਬਵੰਜਾ ਦਾ ਰੇਟ ਤਿੰਨ ਹਜ਼ਾਰ ਬਵੰਜਾ ਰੁਪਏ ਅਤੇ ਅਠਾਰਾਂ ਸੌ ਸੰਤਾਲੀ ਦਾ ਰੇਟ ਇਕੱਤੀ ਸੌ ਰੁਪਏ, ਬਟਾਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਬੱਤੀ ਸੌ ਪੰਦਰਾਂ ਰੁਪਏ, ਤਰਨਤਾਰਨ ਮੰਡੀ ਦੇ ਵਿੱਚ ਇਕੱਤੀ ਸੌ ਪੈਂਤੀ ਰੁਪਏ, ਖੰਨਾ ਮੰਡੀ ਦੇ ਵਿੱਚ ਇਕੱਤੀ ਸੌ ਚਾਲੀ ਰੁਪਏ, ਬਰੇਟਾ ਮੰਡੀ ਦੇ ਵਿੱਚ ਇਕੱਤੀ ਸੌ ਨੱਬੇ ਰੁਪਏ, ਨਾਭਾ ਮੰਡੀ ਦੇ ਵਿੱਚ ਇਕੱਤੀ ਸੌ ਪਝੱਤਰ ਰੁਪਏ। ਸੋ ਇਹ ਸੀ ਪੰਜਾਬ ਦੀਆਂ ਮੰਡੀਆਂ ਦੇ ਰੇਟ। ਅਤੇ ਹੁਣ ਗੱਲ ਕਰਦੇ ਹਾਂ ਆਪਾਂ ਹਰਿਆਣਾ ਦੀਆਂ ਮੰਡੀਆਂ ਦੇ ਰੇਟ ਬਾਰੇ। ਚੀਕਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਅੱਸੀ ਰੁਪਏ, ਕੈਥਲ ਮੰਡੀ ਦੇ ਵਿੱਚ ਤਿੰਨ ਹਜ਼ਾਰ ਰੁਪਏ, ਪੇਬਾ ਮੰਡੀ ਦੇ ਵਿੱਚ ਉਨੱਤੀ ਸੌ ਪੰਜਾਹ ਰੁਪਏ, ਬਰਵਾਲਾ ਮੰਡੀ ਦੇ ਵਿੱਚ ਤਿੰਨ ਹਜ਼ਾਰ ਇੱਕੀ ਰੁਪਏ, ਜਲਾਣਾ ਮੰਡੀ ਦੇ ਵਿੱਚ ਤਿੰਨ ਹਜ਼ਾਰ ਇਕਹੱਤਰ ਰੁਪਏ, ਰਤੀਆ ਮੰਡੀ ਦੇ ਵਿੱਚ ਤਿੰਨ ਹਜ਼ਾਰ ਪੱਚੀ ਰੁਪਏ, ਫਤਿਹਾਬਾਦ ਮ ਫਤਿਹਾਬਾਦ ਮੰਡੀ ਦੇ ਵਿੱਚ ਇਕੱਤੀ ਸੌ ਪੈਂਹਠ ਰੁਪਏ, ਪਾਣੀਪਤ ਮੰਡੀ ਦੇ ਵਿੱਚ ਉਨੱਤੀ ਸੌ ਇਕਾਨਵੇਂ ਰੁਪਏ, ਨੂੰਹ ਮੰਡੀ ਦੇ ਵਿੱਚ ਅਠਾਈ ਸੌ ਰੁਪਇਆ, ਇੰਦਰੀ ਮੰਡੀ ਦੇ ਵਿੱਚ ਇਕੱਤੀ ਸੌ ਪੰਜਾਹ ਪੰਜਾਹ ਰੁਪਏ, ਸਫੀਦੋ ਮੰਡੀ ਦੇ ਵਿੱਚ ਤਿੰਨ ਹਜ਼ਾਰ ਰੁਪਏ, ਸਰਸਾ ਮੰਡੀ ਦੇ ਵਿੱਚ ਇਕੱਤੀ ਸੌ ਇਕਵੰਜਾ ਰੁਪਏ, ਟੋਹਾਣਾ ਮੰਡੀ ਦੇ ਵਿੱਚ ਇਕੱਤੀ ਸੌ ਸੱਠ ਰੁਪਏ, ਨਰਵਾਣਾ ਮੰਡੀ ਦੇ ਵਿੱਚ ਤਿੰਨ ਹਜ਼ਾਰ ਤੀਹ ਰੁਪਏ, ਸੋਨੀਪਤ ਮੰਡੀ ਦੇ ਵਿੱਚ ਉਨੱਤੀ ਸੌ ਇੱਕ ਰੁਪਏ। ਸੋ ਦੋਸਤੋ, ਇਹ ਸੀ ਆਪਣੇ ਹਰਿਆਣੇ ਦੀਆਂ ਮੰਡੀਆਂ ਦੇ ਰੇਟ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਬਹੁਤ ਸਾਰਾ ਡਾ- ਡਾਟਾ ਇਕੱਠਾ ਕਰਨਾ ਪੈਂਦਾ ਹੈ ਅਤੇ ਬਹੁਤ ਸਾਰੀ ਮਿਹਨਤ ਲੱਗਦੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।